ਸਤਿ ਸ਼੍ਰੀ ਅਕਾਲ ਜੀ, Turban king Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਸੋ ਸਭ ਤੋਂ ਪਹਿਲਾਂ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਬਹੁਤ ਥੋੜੇ ਸਮੇਂ ਦੇ ਵਿੱਚ 35,000 ਤੋਂ ਉੱਪਰ ਆਪਣੇ ਸਬਸਕ੍ਰਾਈਬਰ ਜਿਹੜੇ ਆ। ਪਿੰਡ ਮੇਰਾ ਜੀ ਗਹਿਲ, ਜੋ ਕਿ ਬਰਨਾਲੇ ਜ਼ਿਲ੍ਹੇ ਦਾ ਲਾਸਟ ਪਿੰਡ ਆਗਾ ਤੇ ਦੂਸਰੇ ਪਾਸੇ ਹਠੂਰ ਦੇ ਕੋਲ ਚਲਾ ਜਾਂਦਾ, ਹਠੂਰ ਜੋ ਕਿ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਪੈਂਦਾ ਹੈ।
ਪਹੁੰਚ ਚੁੱਕੇ ਆ।
ਸੋ ਹਠੂਰ ਤੋਂ ਤਕਰੀਬਨ 7-8 ਕਿਲੋਮੀਟਰ ਦੂਰ ਮੇਰਾ ਪਿੰਡ ਹੈ। ਸੋ ਕੋਈ ਵੀ ਵੀਰ ਜੋ ਕਿ ਮਿਲਣਾ ਚਾਹੁੰਦਾ ਜਾਂ ਪੱਗ ਦੇ ਰਿਲੇਟਡ ਕੁਛ ਵੀ ਜਾਣਕਾਰੀ ਲੈਣਾ ਚਾਹੁੰਦਾ, ਸੋ ਆਪਾਂ ਨੂੰ ਕਮੈਂਟ ਆਉਂਦੇ ਆ ਕਿ ਤੁਸੀਂ ਕਿਹੜਾ ਕੱਪੜਾ ਵਰਤਦੇ ਹੋ ਪੱਗ ਦਾ।
ਬਹੁਤ ਸਾਰੇ ਵੀਰਾਂ ਦੇ ਕੰਟੈਕਟ।
ਰੂਬੀਆ ਕੱਪੜੇ ਦੇ ਵਿੱਚ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ, ਕਿਉਂਕਿ ਮੈਂ ਜ਼ਿਆਦਾਤਰ ਵੀਡੀਓ ਦੇ ਵਿੱਚ ਰੂਬੀਆ ਕੱਪੜਾ ਹੀ ਵਰਤਦਾ। ਉੱਦਾਂ ਵੀ ਡੇਲੀ ਰੂਟੀਨ ਦੇ ਵਿੱਚ ਵੀ ਮੈਂ ਰੂਬੀਆ ਕੱਪੜਾ ਹੀ ਵਰਤਦਾ। ਬਹੁਤ ਸਾਰੇ ਵੀਰਾਂ ਦੇ ਕਮੈਂਟ ਆਉਂਦੇ ਆ ਕਿ ਅਸੀਂ ਕਿੰਨੇ ਮੀਟਰ ਪੱਗ ਖਰੀਦੀਏ। ਸੋ ਪੱਗ ਖਰੀਦਣ ਤੋਂ ਪਹਿਲਾਂ ਇੱਕ ਗੱਲ ਧਿਆਨ ਵਿੱਚ ਰੱਖੀ ਜਾਵੇ ਕਿ ਤੁਸੀਂ ਜੋ ਕਿ ਪੱਗ ਖਰੀਦਣੀ ਆ ਉਹ ਸਿਰ ਦੀ ਸ਼ੇਪ ਤੇ ਡਿਪੈਂਡ ਕਰਦਾ ਕਿ ਕਿੰਨੇ ਮੀਟਰ, ਕਿਉਂਕਿ ਬਹੁਤ ਸਾਰੇ ਵੀਰਾਂ ਦੇ 5.5 ਮੀਟਰ ਦੀ ਜੋ ਪੱਗ ਆ ਉਸਦੇ 5 ਪੇਚ ਆਉਂਦੇ ਆ। ਬਹੁਤ ਸਾਰੇ ਵੀਰ ਆ ਜਿਨ੍ਹਾਂ ਦੇ 6 ਮੀਟਰ ਪੱਗ ਦੇ ਨਾਲ 5 ਪੇਚ ਆਉਂਦੇ ਆ। ਸੋ ਬਹੁਤ ਇਹ ਗੱਲਾਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਵੀਰਾਂ ਨੂੰ ਕੱਪੜੇ ਦੀ ਸਿਲੈਕਸ਼ਨ ਆ ਜੋ ਉਹ ਕੱਪੜੇ ਦੀ ਸਿਲੈਕਸ਼ਨ ਦੇ ਵਿੱਚ ਪ੍ਰੋਬਲਮ ਆਉਂਦੀ ਆ ਕਿ ਵਧੀਆ ਕੱਪੜਾ ਨਹੀਂ ਮਿਲ ਪਾਉਂਦਾ ਉਹਨਾਂ ਨੂੰ, ਤੇ ਵਧੀਆ ਕੱਪੜਾ ਨਾ ਮਿਲਣ ਕਰਕੇ ਉਹ ਚੰਗੀ ਪੱਗ ਵੀ ਨਹੀਂ ਬੰਨ੍ਹ ਸਕਦੇ, ਕਿਉਂਕਿ ਪ੍ਰੋਬਲਮ ਆ ਜਾਂਦੀ ਹੈ ਕਿ ਵੀ ਕੱਪੜਾ ਕਈ ਵਾਰ ਪੱਗ ਛੋਟੀ ਬਣ ਜਾਂਦੀ ਹੈ ਜਾਂ ਸ਼ੇਪ ਸੋਹਣੀ ਨਹੀਂ ਬਣ ਪਾਉਂਦੀ। ਸੋ ਬਹੁਤ ਜਲਦੀ ਮੈਂ ਡਿਟੇਲ ਦੇ ਵਿੱਚ ਕੱਪੜੇ ਦੀ ਸਿਲੈਕਸ਼ਨ ਦੇ ਬਾਰੇ ਵਿੱਚ ਵੀਡੀਓ ਵੀ ਲੈ ਕੇ ਆਵਾਂਗੇ।
ਸੋ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਦਿੱਤਾ ਗਿਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਇੰਸਟਾ ਅਕਾਊਂਟ ਆ ਜੋ ਕਿ @PardeepGehalofficial, ਆਪਾਂ ਨੂੰ ਸਾਰੇ ਵੀਰ ਜਰੂਰ ਫੋਲੋ ਕਰੋ ਇੰਸਟਾਗ੍ਰਾਮ ਤੇ। ਸੋ ਕੋਈ ਵੀ ਮੈਸੇਜ ਵਗੈਰਾ ਦੇਣਾ ਹੋਵੇ ਆਪਾਂ ਨੂੰ ਇੰਸਟਾਗ੍ਰਾਮ ਤੇ ਤੁਸੀਂ ਦੇ ਸਕਦੇ ਹੋ, ਕਿਉਂਕਿ WhatsApp ਦੇ ਉੱਤੇ ਤਾਂ ਬਹੁਤ ਜ਼ਿਆਦਾ ਗਰੁੱਪ ਹੋਣ ਕਰਕੇ ਕਈ ਵਾਰ ਹੋ ਜਾਂਦਾ ਕਿ ਮੈਸੇਜ ਰਿਪਲਾਈ ਕਰਨ ਦੇ ਵਿੱਚ ਮੈਂ ਲੇਟ ਹੋ ਜਾਵਾਂ। ਉੱਦਾਂ ਮੈਂ ਟਰਾਈ ਕਰਦਾ ਹੁੰਦਾ ਕਿ ਹਰੇਕ ਵੀਰ ਦਾ ਮੈਸੇਜ ਦਾ ਜੋ ਰਿਪਲਾਈ ਆ ਉਹ ਟਾਈਮ 'ਤੇ ਦਿੱਤਾ ਜਾਵੇ ਤੇ ਜੋ ਕਿ।